ਬਾਪੂ ਜੀ, ਚਾਹ ਬਣਾ ਦਵਾਂ ਤੁਹਾਨੂੰ?
ਹਾਂ ਬੇਟਾ। ਨਾ ਪੁੱਤ ਨਾ, ਅੱਗੇ ਗੈਸ ਬਣੀ ਪਈ ਢਿੱਡ 'ਚ।
ਅੱਛਾ ਬੇ, ਤੂੰ ਕਿਵੇਂ ਤੁਰਿਆ ਆਉਣਾ ਟੇਢਾ ਟੇਢਾ? ਕੀ ਹੋਇਆ? ਧੌਣ ਫੜੀ ਹੋਈ ਐ?
ਭਾਬੀ, ਮੇਰਾ ਤਾਂ ਧਰਮ ਨਾਲ ਬਹੁਤ ਬੁਰਾ ਹਾਲ ਆ।
ਵੇ ਹੋਇਆ ਕੀ ਐ?
ਸਰਵ ਆਹ ਸਰਵਾਈਕਲ ਨੇ ਨਾ ਮੇਰੇ ਤਾਂ ਮੱਤ ਮਾਰ ਰੱਖੀ।
ਲਓ ਬਾਪੂ ਜੀ, ਇਹਨੂੰ ਵੀ ਸਰਵਾਈਕਲ ਆ।
ਉਹ ਬੱਲੇ।
ਭਾਈ, ਸਾਡਾ ਤਾਂ ਨੂੰਹ ਸਹੁਰੇ ਦਾ ਸਰਵਾਈਕਲ ਜਮਾ ਹੀ ਠੀਕ ਹੋ ਗਿਆ।
ਅੱਛਾ।
ਲੈ ਹੋਰ।
ਨਾ ਤੁਸੀਂ ਕਿੱਥੋਂ ਦਵਾਈ ਲਈ ਫਿਰ?
ਉਹ ਪਿੰਡ ਬਰਪਾਲ, ਤਹਿਸੀਲ ਜੀ- ਜੀਰਾ, ਜ਼ਿਲ੍ਹਾ ਫਿਰੋਜ਼ਪੁਰ, ਮੰਗਲ ਵੈਦ, ਪਹੁੰਚ ਜਾ ਉੱਥੇ।
ਅੱਛਾ।
ਲੈ ਭਾਈ, ਜੇ ਤੁਹਾਡੇ ਵੀ ਕਿਸੇ ਦੇ ਮਣਕਿਆਂ 'ਚ ਪ੍ਰੋਬਲਮ ਆ, ਗੋਡੇ ਮੋਢੇ ਵਿੱਚ ਪ੍ਰੋਬਲਮ ਆ, ਜਾਂ ਤੁਹਾਨੂੰ ਸਰਵਾਈਕਲ ਆ, ਤਾਂ ਪਹੁੰਚ ਜਾ ਪਿੰਡ ਬਰਪਾਲ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਆ ਲੈ ਫੜ ਲੈ ਭਾਈ, ਮੈਂ ਤਾਂ ਤੈਨੂੰ ਹੁਣੇ ਦਵਾਈ ਦੇ ਦਿੰਨੀ ਆ। ਆ ਭਾਈ, ਜੇ ਕਿਸੇ ਨੇ ਮੰਗਾਉਣੀ ਆ ਦਵਾਈ, ਉਹ ਵੀ ਆਪਾਂ ਭੇਜਦੇ ਆ। ਆ ਫੋਨ ਨੰਬਰ ਹੈਗਾ ਨੜਿੰਨਵੇਂ ਦੋ ਛੱਬੀ ਜ਼ੀਰੋ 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 ਬਵੰਜਾ। ਠੀਕ ਹੈ ਜੀ, ਜੇ ਕਿਸੇ ਨੇ ਦਵਾਈ ਮੰਗਾਉਣੀ ਆ, ਤੇਲ ਇਹ ਆਪ ਘਰ ਤਿਆਰ ਕਰਦੇ ਆ, ਜਰੂਰ ਮੰਗਵਾਓ ਤੇ ਸਰਵਾਈਕਲ ਤੋਂ ਛੁਟਕਾਰਾ ਪਾਓ। ਧੰਨਵਾਦ।
ਲਿਆ ਭਾਬੀ। ਤੇ ਜੇ ਤੁਹਾਨੂੰ ਵੀ ਕੋਈ ਇਦਾਂ ਦੀ ਪ੍ਰੋਬਲਮ ਹੈ ਤਾਂ ਹੁਣੇ ਪਹੁੰਚ ਜਾਓ ਪਿੰਡ ਵਰਪਾਲ, ਵੈਦ ਮੰਗਲ ਜੀ ਕੋਲ।
ਚੰਗਾ। ਹੁਣ ਅੱਛਾ ਬੈਠ, ਹੁਣ ਮੈਂ ਚਾਹ ਬਣਾ ਕੇ ਲਿਆਉਣੀ ਆ।
ਹਾਂ, ਲਿਆ ਭਾਬੀ।
ਹਮੇਸ਼ਾ ਯਾਦ ਰੱਖੋ, ਪਿੰਡ ਵਰਪਾਲ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ, ਮਖੂ ਦੇ ਬਿਲਕੁਲ ਨਾਲ।
ਤੇ ਤੁਸੀਂ ਵੀ ਕਰ ਲਓ ਨੋਟ ਤੇ ਹੁਣੇ ਫਟਾਫਟ ਚੱਕੋ ਆਪਦਾ ਵਹੀਕਲ ਤੇ ਪਹੁੰਚੋ ਵੈਦ ਮੰਗਲ ਸਿੰਘ ਕੋਲ।